ਇਹ ਜੇ ਕੋਈ ਨਾ ਕੱਪੜਾ ਡਿੱਗ ਪੈਂਦਾ ਤਾਂ ਫਿਰ ਇਹ ਐਂ ਕਰਦੀਆਂ ਨੇ। ਦੇਖੋ, ਇਹਨਾਂ ਨੇ ਨਾ ਆਪਦੀ ਗੁੱਦ ਗਦੈਲਾ ਬਣਾ ਲਿਆ। ਦੇਖੋ, ਲੈ ਲੈ ਲੈ, ਜੇ ਕੋਈ ਥੱਲੇ ਚੀਜ਼ ਡਿੱਗ ਜਾਂਦੀ ਹੈ ਤਾਂ ਫਿਰ ਇਹ ਐਂ ਕਰਦੀਆਂ ਨੇ। ਦੇਖੋ, ਮੌਜਾਂ ਨਾਲ ਲਿਟ ਰਹੀਆਂ ਨੇ ਨਾ, ਇਹਨਾਂ ਨੇ ਕਿਹੜਾ ਧੋਣਾ ਹੈਗਾ। ਦੇਖੋ ਦੋਨੇ ਸ਼ਰਾਰਤਾਂ। ਦੇਖੋ, ਮੋਟਰਸਾਈਕਲ ਤੇ ਕੋਟ ਪਿਆ ਸੀ ਤੇ ਥੱਲੇ ਡਿੱਗਿਆ ਤੇ ਇਹਨਾਂ ਨੇ ਆਪਦਾ ਐਂ ਬਣਾ ਲਿਆ। ਲੈ, ਸਾਰਾ ਦਿਨ ਲੜਦੀਆਂ ਰਹਿੰਦੀਆਂ ਨੇ, ਸ਼ਰਾਰਤਾਂ ਨਾ ਹੋਣ ਸਾਰਾ ਦਿਨ। ਲੈ ਛੱਡੋ ਛੱਡੋ ਕੋਟ। ਮੋਟਰਸਾਈਕਲ ਤੋਂ ਥੱਲੇ ਕੋਟ ਡਿੱਗ ਗਿਆ ਸਾਰਾ। ਲਓ ਜੀ, ਆਪਾਂ ਨਵਾਉਣੇ ਆਪਣਾ ਡੌਗੀ। ਇਹ ਕਹਿੰਦਾ ਮੈਂ ਨਹਾਉਣਾ ਨਹੀਂ, ਮੈਂ ਇਹਦੇ ਨਾਲ ਕਰਦੀ ਹਾਂ ਧੱਕਾ। ਦੇਖੋ, ਇਹ ਬੁਰਸ਼ ਹੈ ਇਹਦਾ, ਇਹ 'ਚ ਪਾਉਣੇ ਆਪਾਂ ਸ਼ੈਂਪੂ। ਇਹ ਪਾ ਲਿਆ ਆਪਾਂ ਸ਼ੈਂਪੂ, ਇਹਦੇ 'ਚ ਪਾਵਾਂਗੇ ਥੋੜ੍ਹਾ ਜਿਹਾ ਪਾਣੀ। ਅੱਜ ਨਹਾਉਣ ਤੋਂ ਬੜਾ ਡਰਦਾ। ਪਾਣੀ ਆ ਗਰਮ, ਆਪਾਂ ਥੋੜਾ ਠੰਡਾ ਪਾਣੀ ਇੱਧਰ ਆ। ਇਹ ਚੱਲਦਾ ਬੜਾ ਨਾ ਹੁਣ ਤੋਂ। ਦੇਖੋ, ਇਹ ਅੱਜ ਕੱਲ੍ਹ ਬੰਦਿਆਂ ਨੂੰ ਡਰ ਲੱਗਦਾ ਸਰਦੀਆਂ 'ਚ। ਖੜਾ। ਇਹਦਾ ਪਲੱਤਾ। ਪਾਣੀ ਦਾ ਦੇਖੋ, ਨਹਾਉਣ ਤੋਂ ਟਲਦਾ ਇਹ।
ਖੜਾ ਹੋ ਲੱਤੋਂ। ਦੇਖੋ ਆਪਣਾ ਡੌਗੀ ਨਹਾਉਂਦਾ, ਡੌਗੀ ਕੀ ਨਹਾਈ ਧੋਈ ਹੋ ਰਹੀ ਹੈ। ਇਧਰ ਹੀ ਲੱਤ ਕਰ। ਦੇਖੋ ਇਹ ਆ ਬੈਠੀਆਂ ਨੇ, ਇੱਕ ਉਹ ਬੈਠੀ ਹੈ ਤੇ ਉਧਰ ਆਪਣੇ ਵਿਹੜੇ 'ਚ ਆ ਗਈ ਸਾਰੇ ਸਾਂ। ਦੇਖੋ ਹੁਣ ਤਿੰਨ ਕੁ ਦਾ ਟਾਈਮ। ਦੇਖੋ ਆ ਬੈਠੀ ਹੈ ਇਹ। ਇਹ ਆਪਣੇ ਨਾਲ ਸਾਰਾ ਦਿਨ ਆਏ ਰਹਿੰਦੀਆਂ ਨੇ ਬਸ, ਮੈਨੂੰ ਅੱਗੇ ਤੁਰਨ ਵੀ ਨਹੀਂ ਦਿੰਦੀਆਂ। ਦੇਖੋ ਇਹਨਾਂ ਦਾ ਮੋਹ ਹੈ, ਪਿਆਰ ਹੈ ਜਿਹੜਾ ਮੇਰੇ 'ਚ ਪੈ ਗਿਆ ਹੁਣ। ਆਪਾਂ ਨੇ ਇਹ ਪਾਲੀਆਂ ਨੇ। ਦੇਖੋ ਇਹ ਬਸ ਇੱਥੇ ਸਾਰਾ ਦਿਨ ਮੇਰੇ ਅੰਗ ਸੰਗ ਰਹਿੰਦੀਆਂ ਨੇ। ਦੇਖੋ ਨਾਲੇ ਤਾਂ ਉਹ ਕੁੱਤੀ ਕੋਲੇ ਜਾਂਦੀ ਹੈ ਇਹ, ਨਾਲੇ ਤੋਂ ਡਰਦੀ ਹੈ ਵੀ ਮੇਰੇ ਮਗਰ ਨਾ ਪੈ ਜੇ। ਉਹ ਬੈਠੀ ਹੈ ਮੰਜੇ ਥੱਲੇ। ਦੇਖੋ ਫਿਰ ਭੱਜ ਕੇ ਮੇਰੇ ਕੋਲੇ ਆਊਗੀ।
ਦੇਖੋ, ਉਹ ਵੀ ਉਹਦੇ ਕਨੀ ਕੌੜ ਝਾਕ ਰਹੀ ਹੈ। ਦੇਖੋ, ਇਹਨਾਂ ਦੀ ਆਪ 'ਚ ਦੋਨਾਂ ਦੀ ਜਮੀ ਨਹੀਂ ਬਣਦੀ। ਉਹ ਦੇਖੋ, ਇਹਨੂੰ ਐ ਵੀ ਮੈਂ ਮਗਰ ਪੈ ਜਾਂਦੀ, ਮੇਰੇ ਕੋਲੇ ਆਊ ਹੁਣ। ਆ ਦੇਖੋ, ਆ ਗਈ। ਦੇਖੋ, ਜਮੀ ਨਹੀਂ ਮੈਥੋਂ ਪਰੇ ਹੁੰਦੀ ਇਹ ਮਿੰਟ ਵੀ। ਦੇਖੋ, ਕਿਉਂਕਿ ਆਪਾਂ ਨੇ ਪਾਲੀਆਂ ਨੇ। ਇੱਕ ਹੋਰ ਇਹਦੇ ਨਾਲ ਦਾ, ਉਹ ਪਤਾ ਨਹੀਂ ਕਿੱਧਰ ਗਿਆ। ਇੱਥੇ ਫਿਰਦਾ ਉਹ, ਕਿਤੇ ਖੇਡਦਾ ਉਹ। ਦੇਖੋ, ਨਾਲ ਤਾਂ ਕੁੱਤੀ ਕੋਲੇ ਜਾਂਦੀ ਹੈ। ਦੇਖੋ ਮੇਰੇ ਸ਼ਿਕਾਰੀ, ਆਹ ਦੇਖੋ ਮੇਰੀਆਂ ਲਾਡੀਆਂ। ਇੱਕੋ ਮੋਗੇ 'ਚ ਬੈਠੀ ਹੈ, ਦੇਖੋ।